ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਵਿਸਾਖੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ, ਜਿਸ ਦਾ ਕਿ ਸਿੱਖ ਧਰਮ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਭੂਮਿਕਾ ਹੈ। ਤੇ ਜੇਕਰ ਇਸ ਦਿਨ ਤੱਕ ਤੁਸੀਂ ਰਾਤ ਨੂੰ ਸੌਣ ਵੇਲੇ ਜਾਂ ਸਵੇਰੇ ਉੱਠਦਿਆਂ ਸਾਰ ਹੀ 5 ਮਿੰਟ ਇਹ ਨਾਮ ਜਪ ਲੈਂਦੇ ਹੋ ਤਾਂ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਰੱਬ ਦੇ ਕੋਲੋਂ ਜੋ ਵੀ ਮੰਗੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਤੁਹਾਡੇ ਮਨ ਦੀ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਅਕਸਰ ਹੀ ਆਖਦੇ ਹਨ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਨਹੀਂ ਕਰ ਪਾਉਂਦੇ, ਭਾਵ ਕਿ ਉਹਨਾਂ ਦਾ ਕੋਈ ਨੇਮ ਹੀ ਨਹੀਂ ਹੈ। ਤਾਂ ਉਹ ਭੈਣ ਭਰਾ ਜਦੋਂ ਵੀ ਉੱਠਦੇ ਆ, ਉੱਠਦਿਆਂ ਸਾਰ ਸਿਰਫ 5 ਮਿੰਟ ਇਹ ਨਾਮ ਜਪਣਾ ਸ਼ੁਰੂ ਕਰ ਦਿਓ। ਸਿਰਫ 5 ਮਿੰਟ ਹੀ ਇਸ ਨਾਮ ਨੂੰ ਜਪਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬੜੀ ਤੇਜ਼ੀ ਨਾਲ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਇਹ ਬਦਲਾਵ ਵੀ ਸਾਡੇ ਲਈ ਬੜੇ ਹੀ ਚੰਗੇ ਹੋਣਗੇ, ਜਾਂ ਇੰਜ ਕਹਿ ਲਓ ਸਾਡੀ ਜ਼ਿੰਦਗੀ ਪੂਰੀ ਤਰੀਕੇ ਨਾਲ ਬਦਲ ਜਾਵੇਗੀ। ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੜੀ ਮਿਹਰ ਹੁੰਦੀ ਹੈ। ਇਹਨਾਂ 5 ਮਿੰਟਾਂ ਦੇ ਕਰਕੇ ਤਾਂ ਫਿਰ ਅਸੀਂ ਇਹ ਜਿਹੜਾ ਨਾਮ ਜਪਿਆ ਹੈ ਕਿੰਜ ਜਪਣਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਫਿਰ ਸਾਡੇ ਤੇ ਕਿਹੜੀ ਕਿਹੜੀ ਕਿਰਪਾ ਕਰ ਦੇਣਗੇ। ਇਹ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਤੇ ਨਾਲ ਦੇ ਨਾਲ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਹੋਰ ਵੀ ਭੈਣ ਭਰਾਵਾਂ ਤੱਕ ਇਹ ਮੈਸੇਜ ਪਹੁੰਚ ਸਕੇ। ਜਾਂ ਫਿਰ ਵਾਹਿਗੁਰੂ ਜੀ ਲਿਖ ਕੇ ਵੀ ਹਾਜ਼ਰੀ ਲਗਵਾ ਸਕਦੇ ਹੋ। ਸਾਧ ਸੰਗਤ ਜੀ, ਇੱਦਾਂ ਹੀ ਆਖਦੇ ਹਨ, ਇੱਕ ਵਾਰ ਇੱਕ ਦੁਕਾਨਦਾਰ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ ਤੇ ਜਾ ਕੇ ਬੇਨਤੀ ਕੀਤੀ, ਬਾਬਾ ਜੀ ਮੇਰਾ ਕੰਮ ਧੰਦਾ, ਮੇਰਾ ਕਾਰੋਬਾਰ ਬਹੁਤ ਸੋਹਣਾ ਚੱਲ ਰਿਹਾ ਹੈ, ਮੈਨੂੰ ਚੰਗੀ ਕਮਾਈ ਹੋ ਜਾਂਦੀ ਹੈ, ਪਰ ਫਿਰ ਵੀ ਮੇਰਾ ਮਨ ਜਿਹੜਾ ਹੈ ਖੁਸ਼ ਨਹੀਂ ਹੈ। ਜਦੋਂ ਮੈਨੂੰ ਮੇਰੇ ਕੰਮਕਾਰ ਦੇ ਵਿੱਚ ਘਾਟਾ ਪੈਂਦਾ ਹੈ ਉਸ ਵੇਲੇ ਤਾਂ ਮਨ ਬੜਾ ਦੁਖੀ ਹੋ ਜਾਂਦਾ ਹੈ, ਪਰ ਜਦੋਂ ਮੈਨੂੰ ਮੁਨਾਫਾ ਹੁੰਦਾ ਹੈ, ਭਾਵ ਕਿ ਜਿਸ ਦਿਨ ਮੇਰੀ ਵਿਕਰੀ ਵੱਧ ਹੁੰਦੀ ਹੈ ਨਾ, ਤਾਂ ਉਸ ਦਿਨ ਮੇਰਾ ਮਨ ਫਿਰ ਵੀ ਖੁਸ਼ ਨਹੀਂ ਹੁੰਦਾ। ਮਨ ਹਰ ਵੇਲੇ ਅਸ਼ਾਂਤ ਰਹਿੰਦਾ ਹੈ, ਮਨ ਬੇਚੈਨ ਰਹਿੰਦਾ ਹੈ। ਕਿਰਪਾ ਕਰਕੇ ਮੈਨੂੰ ਮੇਰੇ ਮਨ ਨੂੰ ਖੁਸ਼ੀ ਕਰਨ ਦੀ ਕੋਈ ਜੁਗਤੀ ਹੀ ਦੱਸ ਦਿਓ, ਮੈਨੂੰ ਸੋਝੀ ਪਾ ਦਿਓ ਕਿ ਮੇਰਾ ਇਹ ਮਨ ਚਿੰਤਾ ਮੁਕਤ ਕਿੰਜ ਹੋ ਸਕਦਾ ਹੈ, ਮੇਰਾ ਮਨ ਖੁਸ਼ ਕਿੰਜ ਰਹਿ ਸਕਦਾ ਹੈ। ਤੇ ਆਖਦੇ ਹਨ ਮਹਾਂਪੁਰਖ ਜੀ ਕਹਿਣ ਲੱਗੇ ਕਿ ਪਹਿਲਾਂ ਮੈਨੂੰ ਇਹ ਗੱਲ ਦੱਸ ਕਿ ਤੇਰਾ ਨਿੱਤ ਦਾ ਨੇਮ ਹੈਗਾ ਕੀ ਹੈ।
ਤੂੰ ਕਿੰਨਾ ਚਿਰ ਪਰਮਾਤਮਾ ਨੂੰ ਯਾਦ ਕਰਦਾ ਹੈ? ਕਹਿੰਦੇ ਕਿ ਉਹ ਦੁਕਾਨਦਾਰ ਕਹਿਣ ਲੱਗਾ ਕਿ ਬਾਬਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਦੁਕਾਨ ਤੇ ਰਹਿੰਦਾ ਹਾਂ। ਸਾਰਾ ਦਿਨ ਆਪਣੀ ਦੁਕਾਨ ਤੇ ਕੰਮ ਧੰਦਾ ਕਰਦਿਆਂ ਕਰਦਿਆਂ ਥੱਕ ਜਾਂਦਾ ਹਾਂ। ਇਸ ਕਰਕੇ ਰਾਤ ਨੂੰ ਜਦੋਂ ਘਰ ਆਉਂਦਾ ਹਾਂ, ਹੱਥ ਮੂੰਹ ਧੋ ਕੇ ਭੋਜਨ ਪ੍ਰਸ਼ਾਦਾ ਛਕ ਕੇ ਛੇਤੀ ਛੇਤੀ ਸੌਂ ਜਾਂਦਾ ਹਾਂ। ਨਾਮ ਜਪਣ ਦੀ ਮੇਰੇ ਵਿੱਚ ਹਿੰਮਤ ਹੀ ਨਹੀਂ ਰਹਿੰਦੀ। ਬਾਬਾ ਜੀ ਕਹਿਣ ਲੱਗੇ, ਭਾਈ, ਜਿਸ ਚੀਜ਼ ਨੇ ਤੇਰੇ ਮਨ ਨੂੰ ਖੁਸ਼ੀ ਦੇਣੀ ਹੈ, ਉਹ ਕੰਮ ਤਾਂ ਤੂੰ ਕਰਦਾ ਨਹੀਂ, ਕਿਉਂਕਿ ਮਨ ਦੀ ਅਸਲ ਖੁਰਾਕ ਹੈ ਪਰਮਾਤਮਾ ਦਾ ਨਾਮ, ਤੇ ਤੂੰ ਆਪਣੇ ਮਨ ਨੂੰ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਦੂਰ ਰੱਖਿਆ ਹੈ, ਫਿਰ ਤੇਰਾ ਮਨ ਖੁਸ਼ ਕਿਵੇਂ ਰਹਿ ਸਕਦਾ ਹੈ? ਬਾਬਾ ਜੀ ਨੇ ਸਮਝਾਇਆ ਕਿ ਪੁੱਤਰ, ਸਾਡੇ ਲਈ ਨਾਮ ਜਪਣਾ ਬਹੁਤ ਜ਼ਰੂਰੀ ਹੈ। ਬਾਬਾ ਜੀ ਨੇ ਕਿਹਾ ਕਿ ਪੁੱਤਰਾ, ਕੱਲ੍ਹ ਤੂੰ ਐਵੇਂ ਕਰੀਂ ਕਿ ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪਿਆ ਕਰ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰ, ਤਾਂ ਵੇਖੀਂ ਤੇਰਾ ਮਨ ਕਿਸ ਤਰ੍ਹਾਂ ਖੁਸ਼ ਰਹਿਣਾ ਸਿੱਖ ਜਾਵੇਗਾ। ਬਾਬਾ ਜੀ ਨੇ ਸਮਝਾਇਆ ਕਿ ਸਾਡੇ ਮਨ ਨੂੰ ਸਬਰ, ਸੰਤੋਖ, ਸੰਤੁਸ਼ਟੀ ਪਰਮਾਤਮਾ ਦੇ ਨਾਮ ਨਾਲ ਹੀ ਮਿਲਦੀ ਹੈ। ਇਹ ਮਨ ਸੁੱਖ ਪਦਾਰਥਾਂ ਦੇ ਨਾਲ ਖੁਸ਼ ਨਹੀਂ ਹੁੰਦਾ। ਇਹ ਸੁੱਖ ਪਦਾਰਥ ਦੇ ਨਾਲ ਕਦੇ ਸੰਤੁਸ਼ਟ ਨਹੀਂ ਹੋ ਸਕਦਾ। ਇਹ ਮਨ ਨੂੰ ਸਬਰ, ਸੰਤੋਖ, ਸੰਤੁਸ਼ਟੀ ਪ੍ਰਭੂ ਪਿਤਾ ਦੇ ਨਾਮ ਨਾਲ ਹੀ ਮਿਲਦੀ ਹੈ। ਇਸ ਕਰਕੇ ਨਾਮ ਜਪਣਾ ਬੜਾ ਜ਼ਰੂਰੀ ਹੈ। ਕਈ ਲੋਕ ਆਖ ਦਿੰਦੇ ਹਨ ਕਿ ਰੋਜ਼-ਰੋਜ਼ ਉਹੀ ਨਾਮ ਜਪਣ ਦਾ ਕੀ ਫਾਇਦਾ, ਉਹੀ ਪਾਠ ਵਾਰ-ਵਾਰ ਕਰਨ ਦਾ ਕੀ ਫਾਇਦਾ। ਤਾਂ ਭਾਈ ਮਹਾਂਪੁਰਖ ਜੀ ਆਖਦੇ ਹਨ, ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਅਸੀਂ ਨਾਮ ਜਪਦੇ ਹਾਂ, ਸਾਡੇ ਅੰਦਰ ਫਿਰ ਸ਼ੁਭ ਗੁਣ ਪੈਦਾ ਹੋ ਜਾਂਦੇ ਹਨ। ਗੁਰੂ ਦੇ ਗਿਆਨ ਨਾਲ ਸਾਨੂੰ ਚੰਗੇ ਮਾੜੇ ਕਰਮਾਂ ਦਾ ਫਰਕ ਪਤਾ ਲੱਗ ਜਾਂਦਾ ਹੈ। ਗੁਰੂ ਦੇ ਗਿਆਨ ਨਾਲ ਸਾਡੀ ਅਕਲ, ਸਾਡੀ ਮੱਤ ਵਿਕਸਿਤ ਹੋ ਜਾਂਦੀ ਹੈ, ਸਾਨੂੰ ਸੋਝੀ ਆ ਜਾਂਦੀ ਹੈ। ਇਸ ਕਰਕੇ ਰੋਜ਼-ਰੋਜ਼ ਨਾਮ ਜਪਣਾ ਸਾਡੇ ਲਈ ਬੜਾ ਜ਼ਰੂਰੀ ਹੈ। ਪਰਮ ਪਿਤਾ ਪਰਮਾਤਮਾ ਦਾ ਨਾਮ ਦੇ ਵਿੱਚ ਉਹ ਤਾਕਤ ਹੈ, ਉਹ ਊਰਜਾ ਹੈ, ਜੋ ਸਾਡੇ ਹਰ ਇੱਕ ਔਖੇ ਤੋਂ ਔਖੇ ਕੰਮ ਨੂੰ ਸੌਖਾ ਬਣਾ ਦਿੰਦੀ ਹੈ। ਇਸ ਕਰਕੇ ਹਰ ਰੋਜ਼ ਨਾਮ ਜਪਣਾ ਜ਼ਰੂਰੀ ਹੈ। ਜੋ ਭੈਣ ਭਰਾ ਆਖ ਦਿੰਦੇ ਹਨ ਕਿ ਕੰਮਾਂ ਕਾਰਾਂ ਦੇ ਰੁਝੇਵੇਂ ਬੜੇ ਹਨ, ਮਹਾਂਪੁਰਖ ਜੀ ਆਖਦੇ ਹਨ, ਭਾਈ 5-10 ਮਿੰਟ ਤਾਂ ਕੱਢ ਹੀ ਸਕਦੇ ਹਾਂ। ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪੋ। ਪਹਿਲੀ ਕੋਸ਼ਿਸ਼ ਤਾਂ ਸਾਡੀ ਇਹ ਹੋਵੇ ਕਿ ਅਸੀਂ ਤਾਰਿਆਂ ਦੀ ਛਾਵੇਂ ਉੱਠੀਏ, ਭਾਵ ਕਿ ਅੰਮ੍ਰਿਤ ਵੇਲੇ ਵਿੱਚ ਉੱਠੀਏ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਫਿਰ ਜਦੋਂ ਵੀ ਤੁਸੀਂ ਉੱਠਦੇ ਹੋ, ਉੱਠਦਿਆਂ ਸਾਰ 5 ਮਿੰਟ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ। ਜਿਸ ਦਿਨ ਵੀ ਨਾਮ ਦੇ ਨਾਲ ਤੁਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਨਾਮ ਜਪੋ। ਸਿੱਖ ਧਰਮ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ। ਇਸ ਕਰਕੇ ਹਰ ਇੱਕ ਗੁਰਸਿੱਖ ਗੁਰਮੰਤਰ ਜਪੇ, ਭਾਵ ਕਿ ਵਾਹਿਗੁਰੂ ਜੀ ਦਾ ਨਾਮ। ਸਿਰਫ 5 ਮਿੰਟ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪ ਲਓ, ਫਿਰ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਸਾਧ ਸੰਗਤ ਜੀ, ਇਹ ਸਿਰਫ 5 ਮਿੰਟ ਹੀ ਜਪੇ ਹੋਏ ਦਾ ਅਸਰ ਤੁਸੀਂ ਕੁਝ ਹੀ ਦਿਨਾਂ ਵਿੱਚ ਵੇਖਣਾ ਸ਼ੁਰੂ ਕਰ ਦਿਓਗੇ।
ਵਾਹਿਗੁਰੂ ਵਾਹਿਗੁਰੂ ਕਰਦਿਆਂ ਹਿਰਦੇ ਦੇ ਵਿੱਚ ਨਿਮਰਤਾ, ਸਹਿਣਸ਼ੀਲਤਾ ਆ ਜਾਂਦੀ ਹੈ, ਰਸਨਾ ਤੇ ਮਿਠਾਸ ਆ ਜਾਂਦੀ ਹੈ। ਵਾਹਿਗੁਰੂ ਵਾਹਿਗੁਰੂ ਕਰਦਿਆਂ ਸਾਡੇ ਅੰਦਰ ਸ਼ੁਭ ਗੁਣ ਪੈਦਾ ਹੋ ਜਾਂਦੇ ਹਨ। ਇਸ ਕਰਕੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਚਾਹੀਦੀ ਹੈ, ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਕਰਨੀ ਚਾਹੀਦੀ ਹੈ। ਇਹ 5 ਮਿੰਟ ਜਪਣ ਦੇ ਨਾਲ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਹੈ ਤੇ ਕਦੋਂ ਇਹ 5 ਮਿੰਟ ਸਾਡੇ 2.5-3 ਘੰਟਿਆਂ ਦਾ ਨਿਤਨੇਮ ਵੀ ਬਣ ਜਾਵੇਗਾ, ਤੁਹਾਨੂੰ ਪਤਾ ਨਹੀਂ ਲੱਗਣਾ। ਇਸ ਕਰਕੇ ਸ਼ੁਰੂਆਤ ਤੁਸੀਂ 5 ਮਿੰਟ ਤੋਂ ਕਰ ਲਓ। ਭਾਵੇਂ ਤੁਸੀਂ ਨੌਕਰੀ ਪੇਸ਼ੇ ਵਾਲੇ ਹੋ, ਖੇਤੀਬਾੜੀ ਦਾ ਕੰਮ ਕਰਦੇ ਹੋ, ਬੀਬੀਆਂ ਭੈਣਾਂ ਘਰ ਦੇ ਵਿੱਚ ਕੰਮਕਾਰ ਕਰਦੀਆਂ ਹਨ, ਸਾਰੇ ਹੀ ਸਵੇਰੇ ਉੱਠਦਿਆਂ ਸਾਰ ਪਹਿਲਾਂ ਨਾਮ ਜਪੋ, ਸ਼ੁਕਰਾਨਾ ਕਰਕੇ ਫਿਰ ਹੀ ਕੰਮਾਂ ਕਾਰਾਂ ਨੂੰ ਹੱਥ ਪਾਓ। ਕੰਮਕਾਰ ਕਰਦੇ ਹੋਇਆਂ ਵੀ ਅਸੀਂ ਨਾਮ ਜਪ ਸਕਦੇ ਹਾਂ। ਨਾਮ ਜਪਣ ਦੇ ਕਈ ਤਰੀਕੇ ਹਨ, ਮਨ ਵਿੱਚ ਚਾਅ ਹੋਣਾ ਚਾਹੀਦਾ ਹੈ। ਪਰਮਾਤਮਾ ਜੀ ਦੇ ਪ੍ਰਤੀ ਤਰੀਕੇ ਜੁਗਤੀਆਂ ਆਪੇ ਲੱਭ ਜਾਂਦੇ ਹਨ, ਪਰ ਜਿਨ੍ਹਾਂ ਨੇ ਜਪਣਾ ਹੀ ਨਹੀਂ ਉਹਨਾਂ ਦੇ ਕੋਲ ਤਾਂ 100 ਬਹਾਨੇ। ਜੇ ਪਰਮਾਤਮਾ ਦੀ ਖੁਸ਼ੀ ਬਰਕਤ ਹਾਸਲ ਕਰਨਾ ਚਾਹੁੰਦੇ ਹੋ ਤਾਂ ਸ਼ੁਰੂਆਤ ਤੁਸੀਂ 5 ਮਿੰਟ ਤੋਂ ਕਰ ਲਓ। ਇਹ 5 ਮਿੰਟ ਸਾਡਾ ਆਪਣੇ ਗੁਰੂ ਸਾਹਿਬ ਜੀ ਵੱਲ ਵਧਾਇਆ ਹੋਇਆ ਇੱਕ ਕਦਮ ਹੋਵੇਗਾ ਤੇ ਕਰੋੜਾਂ ਕਦਮ ਪਾਤਸ਼ਾਹ ਜੀ ਸਾਡੇ ਵੱਲ ਚੱਲ ਕੇ ਖੁਦ ਆਉਣਗੇ। ਸਾਧ ਸੰਗਤ ਜੀ, ਤੁਸੀਂ ਆਪਣੇ ਆਪ ਹੀ ਮਹਿਸੂਸ ਕਰ ਲਓ ਕਿ ਪਰਮਾਤਮਾ ਨੇ ਤੁਹਾਨੂੰ ਕਿੰਨੀਆਂ ਅਣਮੁੱਲ ਦਾਤਾਂ ਦਿੱਤੀਆਂ ਹਨ। ਤੁਹਾਨੂੰ ਤੁਰਨ ਲਈ ਪੈਰ ਦਿੱਤੇ ਹਨ, ਸੁਣਨ ਲਈ ਕੰਨ ਦਿੱਤੇ ਹਨ, ਪੀਣ ਲਈ ਪਾਣੀ ਦਿੱਤਾ ਹੈ, ਮੂੰਹ ਦਿੱਤਾ ਹੈ। ਤੇ ਸਾਧ ਸੰਗਤ ਜੀ, ਇਸ ਲਈ ਸਾਰੇ ਹੀ ਅੰਗ ਤੁਹਾਡੇ ਕਿੰਨੇ ਕੀਮਤੀ ਹਨ। ਜੇਕਰ ਕਿਸੇ ਭਾਵੇਂ ਨਜ਼ਦੀਕੀ ਨੂੰ ਕਹਿ ਕੇ ਵੇਖ ਲਓ ਕਿ ਮੈਨੂੰ ਆਪਣੇ ਸਰੀਰ ਦਾ ਅੰਗ ਦੇ ਦੇ, ਕੋਈ ਤੁਹਾਨੂੰ ਨਹੀਂ ਦੇ ਸਕਦਾ, ਕਿਉਂਕਿ ਅਣਮੁੱਲੀਆਂ ਦਾਤਾਂ ਹਨ। ਤੇ ਨਾ ਹੀ ਕਿਸੇ ਦੇ ਅੰਗ ਦੇ ਨਾਲ ਤੁਹਾਡਾ ਸਰੀਰ ਮੁਕੰਮਲ ਹੋ ਸਕਦਾ ਹੈ। ਆਪਣੇ ਆਪਣੇ ਹੀ ਪਰਮਾਤਮਾ ਜੀ ਨੇ ਤੁਹਾਨੂੰ ਕਿੰਨੇ ਵਧੀਆ ਬਖਸ਼ੇ ਹਨ। ਇਹਨਾਂ ਸਰੀਰਕ ਗਤੀਵਿਧੀਆਂ ਦਾ ਪਰਮਾਤਮਾ ਜੀ ਦੇ ਅੱਗੇ ਸ਼ੁਕਰਾਨਾ ਕਰਿਆ ਕਰੋ। ਇਹ ਮਨੁੱਖਾ ਜਨਮ ਹੁਣ ਮਿਲਿਆ ਹੈ, ਬਾਅਦ ਵਿੱਚ ਪਤਾ ਨਹੀਂ ਕਿੰਨੀਆਂ ਜੂਨਾਂ ਹੰਢਾਓਗੇ ਤੇ ਫਿਰ ਇਸ ਮਨੁੱਖ ਜਨਮ ਦੇ ਵਿੱਚ ਤੁਹਾਨੂੰ ਆਉਣ ਨੂੰ ਸਮਾਂ ਮਿਲੇਗਾ। ਸੋ ਸਾਧ ਸੰਗਤ ਜੀ, ਮਨੁੱਖੇ ਜਨਮ ਨੂੰ ਤੁਸੀਂ ਸਵਾਰ ਸਕਦੇ ਹੋ ਸਿਰਫ 5 ਮਿੰਟ ਦੀ ਸ਼ੁਰੂਆਤ ਤੋਂ। ਤੁਸੀਂ ਪਰਮਾਤਮਾ ਜੀ ਦਾ ਨਾਮ ਜਪਣਾ ਤਾਂ ਸ਼ੁਰੂ ਕਰੋ, ਵੇਖਿਓ ਪਰਮਾਤਮਾ ਜੀ ਤੁਹਾਡੇ ਤੇ ਕਿੰਨੀ ਕਿਰਪਾ ਕਰਨਗੇ। ਫਿਰ ਤੁਹਾਡੇ ਮਨ ਦੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਰਗੀਆਂ ਕੁਰੀਤੀਆਂ ਨੂੰ ਕੱਢ ਬਾਹਰ ਸੁੱਟਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।